ਚਾਹੁੰਦਾ ਕਿ ਆਓ ਆਪਣੇ ਵਿਰਸੇ ਨਾਲ ਜੁੜੀਏ, ਆਪਣੇ ਆਪ ਨੂੰ ਟਾਈਮ ਦਈਏ, ਆਪਣੇ ਬੱਚਿਆਂ ਨੂੰ ਟਾਈਮ ਦਈਏ, ਆਪਾਂ ਨੂੰ ਗੁਰਬਾਣੀ ਸਮਝਣ ਦੀ ਕੋਸ਼ਿਸ਼ ਕਰੀਏ। ਗੁਰਬਾਣੀ ਇਕੱਲੀ ਢਾਡੀਆਂ ਕਵੀਸ਼ਰਾਂ ਤੇ ਗ੍ਰੰਥੀ ਸਿੰਘਾਂ ਦੀ ਰਿਸਪੌਂਸਿਬਿਲਟੀ ਨਹੀਂ, ਸਾਡੇ ਲਈ ਵੀ ਉਨੀ ਹੀ ਜੀਵਨ ਜਾਚ ਹੈ। ਔਰ ਜਦੋਂ ਸਿਰ 'ਤੇ ਸਾਡੇ ਦਸਤਾਰ ਆ ਜਾਂਦੀ ਹੈ, ਉਦੋਂ ਤੁਹਾਥੋਂ ਹਰ ਬੰਦਾ ਆਸ ਕਰਦਾ ਕਿ ਇਹ ਦਸਤਾਰ ਵਾਲਾ ਮੇਰੇ ਲਈ ਕੁਛ ਕਰ ਸਕਦਾ ਹੈ। ਜਦੋਂ ਇਸ ਮਨੁੱਖਤਾ 'ਤੇ, ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਮੁਸ਼ਕਲ ਆਊਗੀ, ਮੈਂ ਗੁਰੂ ਦੇ ਭਰੋਸੇ ਨਾਲ ਕਹਿ ਸਕਦਾ, ਉਸ ਦਿਨ ਦਸਤਾਰਾਂ ਵਾਲੇ ਹੀ ਸਬਰ ਸਿਦਕ ਦੀ ਗੱਲ ਕਰਨਗੇ, ਹੋਰ ਕਿਸੇ ਤੋਂ ਨਹੀਂ ਹੋਣੀ। ਸਬਰ, ਸਿਦਕ ਤੇ ਧੰਮਣ, ਇਹ ਸਾਡਾ ਗੁਰੂ ਸਾਨੂੰ ਦੇ ਕੇ ਗਿਆ, ਇਹ ਹੋਰ ਕਿਸੇ ਦੇ ਹਿੱਸੇ ਨਹੀਂ ਆਇਆ। ਐਡਾ ਅਨਮੋਲ ਖਜ਼ਾਨਾ ਅਸੀਂ ਫੈਸ਼ਨ ਪ੍ਰਸਤੀ ਦੇ ਵਿੱਚ ਗਲਤਾਨ ਹੋ ਕੇ ਇਹ ਨਾ ਗਵਾਈਏ, ਬਹੁਤ ਪਛਤਾਵਾਂਗੇ। ਹੋਇਆ ਸਾਨੂੰ ਕੁਛ ਨਹੀਂ, ਕੁਛ ਚੰਦ ਕੁ ਵਿਕਾਊ ਮੀਡੀਆ, ਕੁਛ ਚੰਦ ਕੁ ਜਿਹੜੇ ਟੀਵੀ 'ਤੇ ਹੈ, ਕੁਛ ਅਖਬਾਰਾਂ 'ਤੇ ਹੈ, ਜਿਨ੍ਹਾਂ ਦਾ ਕੰਮ ਨੈਗੇਟਿਵ ਫੈਲਾਉਣਾ ਹੀ ਹੈ। ਐਡੀ ਗੱਲ ਕੋਈ ਨਹੀਂ। ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ। ਗੁਰੂ ਸਾਹਿਬ ਦੇ ਜਿਹੜੇ ਬਚਨ ਆ, ਉਹਨਾਂ 'ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ, ਅਕੀਦਾ ਰੱਖਣਾ ਚਾਹੀਦਾ, ਬਟ ਨਾਲ ਸਾਨੂੰ ਕੰਮ ਵੀ ਕਰਨਾ ਪੈਣਾ। ਇਹ ਕਦੇ ਹੋ ਨਹੀਂ ਸਕਦਾ ਵੀ ਅਸੀਂ ਚੁੱਪ ਕਰਕੇ ਬਹਿ ਜਾਈਏ ਤੇ ਸਾਰਾ ਕੁਛ ਆਪਣੇ ਆਪ ਹੋ ਜੂ। ਇਹ ਮੇਰਾ ਖਿਆਲ ਸਾਨੂੰ ਰੋਕਣ ਦੇ ਲਈ ਵਧੀਆ ਉਹਨਾਂ ਕੋਲੇ ਫਾਰਮੂਲਾ ਵੀ ਬੇਫਿਕਰ ਰਹੋ ਜੀ, ਕੁਛ ਕਰਨ ਦੀ ਲੋੜ ਨਹੀਂ। ਜੇ ਕੁਛ ਕਰਨ ਦੀ ਲੋੜ ਨਹੀਂ ਤੇ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਗੁਰੂ ਅੰਗਦ ਪਾਤਸ਼ਾਹ ਆਰਾਮ ਨਾਲ ਬੈਠ ਸਕਦੇ ਸੀ। ਜੇ ਕੁਛ ਕਰਨ ਦੀ ਲੋੜ ਨਹੀਂ ਤਾਂ ਤੀਜੇ ਪਾਤਸ਼ਾਹ ਬਹਿ ਸਕਦੇ ਸੀ। ਪੰਜਵਾਂ ਬਾਪੂ ਤਵੀ 'ਤੇ ਬਹਿ ਗਿਆ, ਛੇਵੇਂ ਦਾ ਤਲਵਾਰ 'ਤੇ ਹੱਥ ਚਲਾ ਗਿਆ, ਸੱਤਵਾਂ, ਅੱਠਵਾਂ, ਨੌਵਾਂ, ਨੌਵੇਂ ਨੇ ਫੇਰ ਸਿਰ ਦੇਤਾ, 10ਵੇਂ ਨੇ ਫੇਰ ਜਾਣ ਤੋਂ ਪਹਿਲਾਂ ਫੇਰ ਸਾਨੂੰ ਕਹਿ ਕੇ ਗਏ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦੇ ਅਕੋਰਡਿੰਗ ਨਹੀਂ ਚੱਲ ਰਹੇ, ਆਪਣੀ ਮੱਤ ਦੇ ਅਨੁਸਾਰ। ਜੇ ਕੋਈ ਵੀਰ ਸਾਡਾ ਵਿਸਰਿਆ ਜਾਂ ਭੁੱਲਿਆ, ਉਹਨੂੰ ਅਸੀਂ ਤਾਨੇ ਮਿਹਣੇ ਜਿਹੜੇ ਦਿੰਦੇ ਹਾਂ, ਉਹ ਬੰਦ ਕਰੀਏ, ਪਿਆਰ ਤੇ ਗਲਵੱਕੜੀ ਦੇ ਵਿੱਚ ਲਈਏ, ਉਹਦੇ ਨਾਲ ਹੀ ਸਾਡਾ ਜਿਹੜਾ ਸਾਰਿਆਂ ਦਾ ਮਸਲਾ ਹੱਲ ਹੋ ਸਕਦਾ। ਆਖਰ ਦੇ ਵਿੱਚ ਜਿੰਨੇ ਵੀਰ ਤੁਸੀਂ ਚੱਲ ਕੇ ਆਏ ਹੋ, ਜਿੰਨੇ ਵੀਰਾਂ ਨੇ ਇਸ ਪ੍ਰੋਗਰਾਮ ਦੇ ਲਈ ਤਨ ਕਰਕੇ, ਮਨ ਕਰਕੇ, ਧਨ ਕਰਕੇ ਸਾਡੀ ਮਦਦ ਕੀਤੀ ਹੈ, ਦਾਸ ਉਹਨਾਂ ਦਾ ਤਹਿ ਦਿਲੋਂ ਰਿਣੀ ਹੈ। ਇਹ ਕਲਾਸਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਗੁਰੂ ਕਿਰਪਾ ਕਰੇ ਅਗਲੇ ਸਾਲ ਵੱਡੇ ਇਨਾਮ, ਐਤਕੀਂ ਸਵਾਲ 50 ਸੀ, ਅਗਲੇ ਸਾਲ ਸ਼ਾਇਦ 125 ਸਵਾਲ ਹੋਵੇ। ਇਨਾਮ ਐਤਕੀਂ 1,51,000 ਸੀ, ਸ਼ਾਇਦ ਅਗਲੇ ਸਾਲ ਗੁਰੂ ਮਿਹਰ ਕਰੇ। ਮੈਂ ਅਨਾਉਂਸ ਨਹੀਂ ਕਰਦਾ ਕਿਉਂਕਿ ਜਥੇਬੰਦੀ ਸਾਰਾ ਫੈਸਲਾ ਕਰੂਗੀ। ਅਪ੍ਰੈਲ ਦੇ ਵਿੱਚ ਵਿਸਾਖੀ 'ਤੇ ਅਸੀਂ ਅਨਾਉਂਸ ਕਰਾਂਗੇ ਅਗਲਾ ਮੁਕਾਬਲਾ ਕਦੋਂ ਹੋਊਗਾ। ਅਗਲੇ ਸਾਲ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਦਸਤਾਰ ਦੇ ਨਾਲ ਜਿਹੜੇ ਦਮਾਲੇ ਵੀਰ ਸਜਾਉਂਦੇ ਆ, ਉਹ ਵੀ ਸਾਡੇ ਨਾਲ ਹੋਣ। ਸੋ ਆਓ ਨਸ਼ੇ ਤਿਆਗੀਏ, ਗੁਰੂ ਦੇ ਪੁੱਤਰ ਬਣੀਏ। ਇਹੀ ਸੱਚੀ ਸ਼ਰਧਾਂਜਲੀ ਹੈ, ਇਹੀ ਅੱਜ ਸਰਹੰਦ ਨੂੰ ਸਿਜਦਾ ਹੈ, ਇਹੀ ਚਮਕੌਰ ਦੀਆਂ ਨੀਹਾਂ ਨੂੰ ਸਿਜਦਾ ਹੈ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਬੜੇ ਇਕਾਗਰ ਚਿੱਤ ਹੋ ਕੇ ਬੈਠੇ ਹੋ। ਇਸ ਤੋਂ ਬਾਅਦ ਜਿਹੜੇ ਅਸੀਂ 25 ਨੌਜਵਾਨ ਕੱਢੇ ਆ, ਉਹਦੇ ਦੇ ਵਿੱਚੋਂ ਜਿਹੜੇ ਪੰਜ ਨੌਜਵਾਨਾਂ ਨੂੰ ਇਨਾਮ ਦਿਆਂਗੇ ਅਸੀਂ।
ਇੰਨਾ ਕੁ ਬੋਲਦਿਆਂ ਤੋਂ ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਹਿੰਮਤ ਬਖਸ਼ ਕੇ ਇਹਨਾਂ ਨੂੰ ਇਹ ਸੇਵਾ ਲੈਂਦਾ ਰਵੇ ਔਰ ਅਸੀਂ ਵੀ ਪ੍ਰੇਰਿਤ ਹੋਈਏ ਇਹਨਾਂ ਦੀਆਂ ਸੇਵਾਵਾਂ ਦੇਖ ਕੇ, ਇਹ ਵੀ ਸਤਿਗੁਰੂ ਸਾਡੇ ਤੇ ਕਿਰਪਾ ਕਰਨ। ਹੁਣ ਜੋ ਵੀਰ ਜੀ ਨੇ ਦੱਸਿਆ ਹੈ ਕਿ 25, 24 ਕੰਟੈਸਟੈਂਟ ਜਿਹੜੇ ਹੈਗੇ ਨੇ, ਉਹ ਸ਼ਾਰਟ ਲਿਸਟ ਕੀਤੇ ਨੇ, ਉਹਨਾਂ ਵਿੱਚੋਂ ਫਿਰ 24 ਦੇ ਵਿੱਚੋਂ ਅੱਗੇ ਪੰਜ ਜਿਹੜੇ ਨੇ ਉਹ ਫਾਈਨਲ ਕੀਤੇ ਜਾਣਗੇ। ਬੈਚ ਨੰਬਰ 27, 135, 624, 7, 496, 681, 234, 633, 599, 589, 611, 562, 100, 350, 211, 126, 552, 111, 55, 176, 484, 351, 601 ਅਤੇ 31। 562, 100, 350, 211, 126, 552, 111, 55, 176, 484।
ਏਦਾਂ ਈ ਵੰਡਣ ਪਿਆਰ ਤੇ ਸਿਹਤ ਪਿਆਰੀ ਬਣੀ ਰਹੇ। ਰੱਬ ਕਰਕੇ ਪੰਜਾਬੀਆਂ ਦੀ ਸਰਦਾਰੀ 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 ਬਣੀ ਰਹੇ। ਡੋਲਿਆਂ ਉੱਤੇ ਸ਼ੇਰ ਖੁੜਾਵਣ ਜੋਗੀ ਥਾਂ ਹੋਵੇ। ਓ ਡੋਲਿਆਂ ਉੱਤੇ ਸ਼ੇਰ ਖੁੜਾਵਣ ਜੋਗੀ ਥਾਂ ਹੋਵੇ। ਕਦੀ ਨਾ ਛੱਡਣ ਸਾਥ ਦੇਣ ਲਈ ਫੜੀ ਜੇ ਬਾਂਹ ਹੋਵੇ। ਦੁੱਖ ਸੁੱਖ ਹੋਵਣ ਸਾਂਝੇ ਤੇ ਦਿਲਦਾਰੀ ਬਣੀ ਰਵੇ। ਰੱਬ ਕਰਕੇ ਪੰਜਾਬੀਆਂ ਦੀ ਸਰਦਾਰੀ ਬਣੀ ਰਹੇ। ਰੱਬ ਕਰਕੇ ਪੰਜਾਬੀਆਂ ਦੀ ਸਰਦਾਰੀ ਬਣੀ ਰਹੇ।
ਨੰਬਰ ਬੈਚ, 27 ਨੰਬਰ ਬੈਚ ਨੂੰ ਪੰਜਵਾਂ ਇਨਾਮ ਜਾਂਦਾ ਹੈ 31,000 ਰੁਪਇਆ।
ਬੋਲੇ ਸੋ ਨਿਹਾਲ। ਵੀਰ ਦਾ ਨਾਮ ਕੁਲਦੀਪ ਸਿੰਘ, ਇਸ ਵੀਰ ਦਾ ਨਾਮ ਹੈ ਆਪਣਾ।
ਵੀਰ ਦਾ ਨਾਮ ਕੁਲਦੀਪ ਸਿੰਘ।
ਸਾਹਮਣੇ ਦੇਖਿਓ ਪਲੀਜ਼। ਹਾਂਜੀ।
ਇਹਨਾਂ ਨੂੰ ਅਸੀਂ, ਇਹ ਸੀ ਪੰਜਵਾਂ ਇਨਾਮ। ਹੁਣ ਚੌਥਾ ਇਨਾਮ ਜਾਂਦਾ ਹੈ ਬੈਚ ਨੰਬਰ 135।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੀਸਰਾ ਇਨਾਮ ਜਾਂਦਾ ਹੈ ਜੀ ਬੈਚ ਨੰਬਰ 624। ਤੀਸਰਾ ਇਨਾਮ 91,000 ਰੁਪਇਆ, 91,000 ਰੁਪੀਸ।
ਬੋਲੇ ਸੋ ਨਿਹਾਲ।
ਦੂਸਰਾ ਇਨਾਮ ਜਾਂਦਾ ਹੈ,
ਇਸ ਸਾਈਡ ਦੇਖੋ ਪਲੀਜ਼, ਸਾਹਮਣੇ, ਯੈਸ।
ਦੂਸਰਾ ਇਨਾਮ ਬੈਚ ਨੰਬਰ 611। ਦੂਸਰੇ ਇਨਾਮ ਦੀ ਰਕਮ ਹੈ 1,21,000 ਰੁਪਇਆ, 1,21,000 ਇੰਡੀਅਨ ਰੁਪਇਆ। ਦੂਸਰਾ ਇਨਾਮ ਇਸ ਵੀਰ ਹਰਜੀਤ ਸਿੰਘ, ਵੀਰ ਹਰਜੀਤ ਸਿੰਘ ਨੂੰ ਜਾਂਦਾ ਹੈ।
ਹਾਂਜੀ, ਸਾਹਮਣੇ ਦੇਖੋ ਪਲੀਜ਼, ਸਾਹਮਣੇ ਦੇਖਿਓ ਜੀ, ਯੈਸ। ਇਸ ਸਾਈਡ ਦੇਖੋ ਭਾਜੀ। ਠੀਕ ਹੈ ਜੀ।
ਜੋ ਪਹਿਲਾ ਇਨਾਮ ਹੈ, ਜੇ ਤੁਹਾਨੂੰ ਮੈਸੇਜ ਕਰ ਦਈਏ ਤੇ ਠੀਕ ਰਹੇਗਾ ਜੀ? ਚਲੋ, ਇੱਥੇ ਆਪਣੇ ਸਿੰਘ ਹੈਗੇ ਨੇ ਜੀ, ਕੋਈ ਆਈਡੀਆ ਲਾਓ ਜੀ, ਕਿਹੜੇ ਸਿੰਘ ਹੋ ਸਕਦੇ ਆ ਜਿਨ੍ਹਾਂ ਨੂੰ ਪਹਿਲਾ ਇਨਾਮ ਜਾ ਸਕਦਾ?
ਕੋਈ ਗੈਸ?
ਹਾਂ ਜੀ, ਪਹਿਲਾ ਇਨਾਮ ਜਾਂਦਾ ਹੈ ਜੀ ਸਾਡੇ ਵੀਰ, ਜਿਨ੍ਹਾਂ ਦਾ ਨਾਮ ਮੇਰੇ ਕੋਲ ਇੱਥੇ ਹੈ ਨਹੀਂ ਜੀ। ਹਾਂ ਜੀ, ਪਹਿਲਾ ਇਨਾਮ ਜਾਂਦਾ ਹੈ ਜੀ ਬੈਚ ਨੰਬਰ, ਬੜੀ ਸ਼ਾਂਤੀ, ਇੰਨੀ ਸ਼ਾਂਤੀ ਵੈਸੇ ਪਹਿਲਾਂ ਨਹੀਂ ਸੀ, ਹੁਣ ਤੋਂ 10 ਮਿੰਟ ਪਹਿਲਾਂ। ਇਹ ਪੈਸੇ ਦਾ ਮਾਮਲਾ ਆ ਗਿਆ ਨਾ ਹੁਣ। ਚਲੋ, ਵਾਹਿਗੁਰੂ ਭਲਾ ਕਰੇ ਜੀ। ਪਹਿਲਾ ਇਨਾਮ ਜਾਂਦਾ ਹੈ ਜੀ ਬੈਚ ਨੰਬਰ 1 2 126, 126 ਨੰਬਰ। ਬੋਲੇ ਸੋ ਨਿਹਾਲ। ਪਹਿਲਾ ਇਨਾਮ, ਦੁਨੀਆ ਦਾ ਸਭ ਤੋਂ ਵੱਡਾ ਦਸਤਾਰ ਮੁਕਾਬਲੇ ਦਾ ਪਹਿਲਾ ਇਨਾਮ 1,51,000 ਰੁਪਈਆ ਦੁਬਈ ਦੀ ਧਰਤੀ ਉੱਤੇ ਅੱਜ ਇਤਿਹਾਸ ਰਚਿਆ ਗਿਆ ਹੈ। ਇਹ ਉਹ ਪਲ ਹੈ ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਇਨਾਮ, ਸਭ ਤੋਂ ਵੱਡਾ ਦੁਨੀਆ ਦਾ ਦਸਤਾਰ, ਸੁੰਦਰ ਦਸਤਾਰ ਮੁਕਾਬਲੇ ਦਾ ਇਨਾਮ ਅੱਜ ਦਿੱਤਾ ਗਿਆ ਹੈ 6 ਵੱਜ ਕੇ 3 ਮਿੰਟ ਤੇ ਦੁਬਈ ਦੀ ਧਰਤੀ ਤੇ।
ਇਹ ਸਾਰਾ ਹੀ ਸਮਾਗਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਸਮਰਪਿਤ ਸੀ, ਜੋ ਕਿ ਅਸੀਂ ਕਹਿ ਦਿੰਦੇ ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ, ਬਲਕਿ ਸਾਨੂੰ ਕਹਿਣਾ ਇਹ ਚਾਹੀਦਾ ਹੈ ਕਿ ਜੋ ਸਾਡੇ ਪਰਿਵਾਰ ਨਾਲ ਵਾਪਰਿਆ, ਉਹਦੇ ਸੰਬੰਧ ਦੇ ਵਿੱਚ ਉਹ ਜਿੰਨਾ ਵੀ ਪ੍ਰੋਗਰਾਮ ਸੀ, ਇਹ ਉਹਨਾਂ ਨੂੰ ਸਮਰਪਿਤ ਸੀ। ਔਰ ਇਸ ਦੇ ਵਿੱਚ ਜਿੰਨਾ ਵੀ ਪ੍ਰੋਗਰਾਮ, ਜਿੰਨਾ ਵੀ ਸਮਾਗਮ ਇਹ ਹੋਇਆ, ਉਹਦੀ ਉੱਥੋਂ ਬੈਠਿਆਂ ਨੌਜਵਾਨਾਂ ਨੇ ਆਪਣੀ ਜਿਹੜੀ ਸੁਰਤ ਕਰਕੇ ਜਿਹੜੀ ਹਾਜ਼ਰੀ ਹੈ, ਉਸ ਦਿਨ ਸਰਹੰਦ ਅਤੇ ਚਮਕੌਰ ਦੇ ਵਿੱਚ ਜੋੜ ਕੇ ਰੱਖੀ ਔਰ ਬਹੁਤ ਹੀ ਸ਼ਿੱਦਤ ਦੇ ਨਾਲ, ਬੜਾ ਹੀ ਭਾਵਪੂਰਕ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ ਤਨਦੇਹੀ ਦੇ ਨਾਲ ਉਹਨਾਂ ਨੇ ਕੰਮ ਕੀਤਾ। ਇਸ ਦਸਤਾਰ ਮੁਕਾਬਲੇ ਦੇ ਵਿੱਚ ਦਸਤਾਰ ਸਜਾਉਣ ਲਈ ਪੂਣੀ ਤੋਂ ਇਲਾਵਾ 20 ਮਿੰਟ ਦਾ ਟਾਈਮ ਜਿਹੜਾ ਕਿ ਰੱਖਿਆ ਗਿਆ ਸੀ। ਇਹ ਦਸਤਾਰ ਮੁਕਾਬਲੇ ਦਾ ਪ੍ਰੋਗਰਾਮ ਸੁਬਹ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬਾਖੂਬੀ ਚੱਲਿਆ ਔਰ ਸੰਗਤ ਨੇ ਬਹੁਤ ਹੀ ਇਕਾਗਰਚਿੱਤ ਹੋ ਕੇ ਇਸ ਸਮਾਗਮ ਦਾ ਆਨੰਦ ਮਾਣਿਆ।
ਜਦੋਂ ਵੀ ਗੁਰੂ ਘਰ ਜਾਈਦਾ ਸੀ, ਕੁਝ ਕੁ ਨੌਜਵਾਨ ਵੀਰ ਸਿਰਾਂ 'ਤੇ ਰੁਮਾਲ ਸਜਾ ਕੇ ਲਾਈਨ ਦੇ ਵਿੱਚ ਗੁਰੂ ਦੇ ਦਰਸ਼ਨ ਕਰਨ ਲਈ ਜਦੋਂ ਗੁਰੂ ਘਰ ਆਉਂਦੇ ਸਨ ਤੇ ਉਹਨਾਂ ਦੇ ਨਾਲ ਜਦੋਂ ਵਾਰਤਾਲਾਪ ਕਰੀਦਾ ਸੀ ਕਿ ਤੁਸੀਂ ਸਿਰ 'ਤੇ ਦਸਤਾਰ ਜਾਂ ਛੋਟਾ ਪਰਨਾ ਕਿਉਂ ਨਹੀਂ ਸਜਾ ਕੇ ਆਉਂਦੇ, ਉਹਨਾਂ ਦਾ ਇੱਕੋ ਇੱਕ ਹੀ ਜਵਾਬ ਹੁੰਦਾ ਸੀ ਕਿ ਵੀਰ ਜੀ ਆਉਂਦਾ ਨਹੀਂ, ਵੀਰ ਜੀ ਕਿਸੇ ਦੱਸਿਆ ਨਹੀਂ, ਵੀਰ ਜੀ ਸਾਨੂੰ ਪਤਾ ਨਹੀਂ। ਸੋ ਇਹਨਾਂ ਗੱਲਾਂ ਨੇ ਦਾਸ ਦੇ ਦਿਲ 'ਤੇ ਕਾਫੀ ਗਹਿਰਾ ਅਸਰ ਕੀਤਾ। ਜਿੱਥੇ ਅਸੀਂ ਉਸ ਮੁਲਕ ਦੇ ਵਿੱਚ ਆਪਣੀ ਰੋਟੀ ਰੋਜੀ ਕਮਾਉਣ ਦੇ ਲਈ 6 ਦਿਨ 48-49 ਡਿਗਰੀ ਦੇ ਟੈਂਪਰੇਚਰ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਉੱਥੇ ਇਹ ਵੀ ਸੋਚਿਆ ਕਿ ਜਿਹੜਾ ਪੁਰਖਿਆਂ ਦਾ ਬਣਾਇਆ ਹੋਇਆ ਇਤਿਹਾਸ ਅਸੀਂ ਸੁਣ ਰਹੇ ਹਾਂ, ਗਾ ਰਹੇ ਹਾਂ, ਉਹਨਾਂ ਨੇ ਕਿੰਨੀ ਸ਼ਿੱਦਤ ਅਤੇ ਮਿਹਨਤ ਨਾਲ ਕਿੰਨੇ ਔਖੇ ਪਲਾਂ ਦੇ ਵਿੱਚ ਰਹਿ ਕੇ ਵੀ ਆਪਣੇ ਸਿੱਖੀ ਸਰੂਪ ਤੋਂ ਅਤੇ ਆਪਣੇ ਸਿਧਾਂਤਾਂ ਤੋਂ ਨਹੀਂ ਉਹ ਭਟਕੇ। ਅੱਜ ਸਾਡੇ ਕੋਲੇ ਧਨ ਅਤੇ ਦੌਲਤ ਦੀ ਕੋਈ ਕਮੀ ਨਹੀਂ, ਪਰ ਕਿਤੇ ਨਾ ਕਿਤੇ ਅਸੀਂ ਗਾਹੇ ਬਗਾਹੇ ਆਪਣੇ ਸਿਧਾਂਤਾਂ ਤੋਂ, ਆਪਣੇ ਗੁਰੂ ਤੋਂ, ਸਾਬਤ ਸੂਰਤ ਚਿਹਰੇ ਤੋਂ, ਦਸਤਾਰ ਤੋਂ ਦੂਰ ਜਾ ਰਹੇ ਹਾਂ। ਇਸੇ ਲੜੀ ਤਹਿਤ ਦਾਸ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ। ਸੋ ਸ਼ੁਕਰ ਗੁਰੂ ਸਾਹਿਬ ਦਾ ਕਿ ਉਹਨਾਂ ਨੇ ਇਹ ਬੇਨਤੀ ਕੁਝ ਸਮੇਂ ਵਿੱਚ ਪ੍ਰਵਾਨ ਕਰ ਲਈ। ਪਹਿਲੇ ਦਿਨ ਜਦੋਂ ਦਸਤਾਰ ਮੁਕਾਬਲੇ ਦੀ ਕਲਾਸ ਸ਼ੁਰੂ ਹੋਈ ਤਾਂ ਤਕਰੀਬਨ 25 ਤੋਂ 30 ਨੌਜਵਾਨ ਦਾਸ ਦੇ ਨਾਲ ਕਮਰੇ ਦੇ ਵਿੱਚ ਆਏ। ਮੈਨੂੰ ਵੀ ਕੋਈ ਜ਼ਿਆਦਾ ਸੋਹਣੀ ਦਸਤਾਰ ਸਜਾਉਣੀ ਨਹੀਂ ਆਉਂਦੀ ਸੀ, ਪਰ ਮੇਰੀ ਸੋਚ ਸੀ ਕਿ ਮੈਨੂੰ ਜਿੰਨੀ ਆਉਂਦੀ ਹੈ ਘੱਟੋ ਘੱਟ ਉਹ ਤਾਂ ਮੈਂ ਨਾਲਦਿਆਂ ਨੂੰ ਦੱਸ ਸਕਾਂ, ਔਰ ਜਿਹੜਾ ਗੁਰਦੁਆਰਾ ਸਾਹਿਬ ਮੈਂ 2 ਘੰਟੇ ਆਊਂਗਾ, 3 ਘੰਟੇ ਆਊਂਗਾ, ਉਹ ਮੇਰਾ ਸਫਲ ਹੋ ਜਾਵੇਗਾ। ਇਹ ਸੋਚ ਕੇ ਪਹਿਲੇ ਹੀ ਦਿਨ ਜਦੋਂ ਕਲਾਸ ਸ਼ੁਰੂ ਕੀਤੀ, ਗੁਰੂ ਦੀ ਅਪਾਰ ਕਿਰਪਾ ਦੇ ਨਾਲ 4-5 ਨੌਜਵਾਨ ਜਿਹੜੇ ਕਿ ਇਸ ਕੰਮਾਂ ਦੇ ਵਿੱਚ, ਸੋਹਣੇ ਉਪਰਾਲਿਆਂ ਦੇ ਵਿੱਚ ਮੋਹਰੀ ਸਨ, ਇੱਕਦਮ ਉਹ ਆ ਕੇ ਦਾਸ ਨੂੰ ਫਤਿਹ ਦੀ ਸਾਂਝ ਪਾਈ ਉਹਨਾਂ ਨੇ, ਔਰ ਨਾਲ ਦੀ ਨਾਲ ਉਹਨਾਂ ਨੇ ਕਲਾਸ ਜੁਆਇਨ ਕੀਤੀ। ਔਰ ਮੈਨੂੰ ਬੜੀ ਖੁਸ਼ੀ ਹੋਈ ਉਹਨਾਂ ਨੂੰ ਦੇਖ ਕੇ, ਉਹਨਾਂ ਦੇ ਚਿਹਰਿਆਂ 'ਤੇ ਸਜੀਆਂ ਦਸਤਾਰਾਂ, ਸੋਹਣੇ ਚਿਹਰੇ ਦੇ ਉੱਤੇ ਦਾੜ੍ਹੇ ਸਨ। ਮੈਂ ਅਕਾਲ ਪੁਰਖ ਦਾ ਸ਼ੁਕਰ ਕੀਤਾ ਕਿ ਸੱਚੇ ਪਾਤਸ਼ਾਹ ਤੇਰੀ ਰਹਿਮਤ, ਤੇਰੀ ਬਖਸ਼ਿਸ਼ ਹੈ ਕਿ ਇੱਦਾਂ ਦੇ ਨੌਜਵਾਨ ਤੂੰ ਭੇਜਤੇ ਹੈ। ਹੁਣ ਉਹ ਦਿਨ ਦੂਰ ਨਹੀਂ ਜਦੋਂ ਇਹ ਕਾਫਲਾ ਹੌਲੀ ਹੌਲੀ ਵੱਡਾ ਹੁੰਦਾ ਜਾਵੇਗਾ। ਅਸੀਂ ਹਰ ਫਰਾਈਡੇ 2 ਘੰਟੇ ਦਸਤਾਰ ਦੀ ਕਲਾਸ ਲਾਉਂਦੇ ਸੀ ਔਰ ਵੀਰਾਂ ਨੂੰ ਦਸਤਾਰ ਦੇ ਲਈ ਪ੍ਰੇਰਿਤ ਕਰਨਾ, ਜਿਸ ਵੀਰ ਨੂੰ ਦਸਤਾਰ ਦੀ ਲੋੜ ਸੀ ਦਸਤਾਰ ਮੁਹੱਈਆ ਕਰਨੀ, ਬਾਜ, ਪੱਗ, ਪਿੰਨ, ਕੇਸਕੀ ਜੋ ਵੀ ਉਹਨੂੰ ਚਾਹੀਦਾ ਸੀ ਉਹ ਮੁਹੱਈਆ ਕਰਨ ਦਾ ਪਹਿਲੇ ਦਿਨ ਤੋਂ ਹੀ ਮਨ ਦੇ ਵਿੱਚ ਤਹੱਈਆ ਕਰ ਲਿਆ ਸੀ ਕਿ ਇਕੱਲੀਆਂ ਗੱਲਾਂ ਨਾਲ ਵੀ ਪ੍ਰਚਾਰ ਨਹੀਂ ਹੋਣਾ, ਵੀ ਜੇਕਰ ਕਿਸੇ ਵੀਰ ਨੂੰ ਦਸਤਾਰ ਚਾਹੀਦੀ ਹੈ ਤਾਂ ਅਸੀਂ ਉਹਨੂੰ ਦਸਤਾਰ ਮੁਹੱਈਆ ਕਰ ਸਕੀਏ ਤਾਂ ਕਿ ਉਹ ਇੱਕ ਦੀਆਂ